ਪਿਛਲੇ ਦਿਨੀਂ ਜਿਹੜੀ ਲੱਖੀ ਦੀ ਆਪਣੇ ਕਬੱਡੀ ਖਿਡਾਰੀ ਸਦੀਵੀ ਵਿਛੋੜਾ ਦੇ ਗਏ ਸੀ ਤੇ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਪਿੰਡ ਖਾਈ ਤੋਂ ਸਾਬਕਾ ਕਬੱਡੀ ਖਿਡਾਰੀ ਪਹੁੰਚੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਲੱਖੀ ਕਿਹੋ ਜਿਹਾ ਪਲੇਅਰ ਸੀਗਾ ਜੀ ਤੁਹਾਡੇ?
ਬਾਈ ਜੀ, ਸ਼ੁਰੂਆਤ ਇਹਦੀ ਸਾਡੀ ਖਾਈ ਦੀ ਟੀਮ ਤੋਂ ਹੀ ਸ਼ੁਰੂ ਹੋਈ ਹੈ। ਬਹੁਤ ਤਕੜਾ ਪਲੇਅਰ ਸੀਗਾ। ਚੰਗੀਆਂ ਚੰਗੀਆਂ ਟੀਮਾਂ ਤੋਂ ਵੀ ਇਹਨੇ ਕਦੇ ਜੱਫਾ ਨਹੀਂ ਖਾਧਾ ਜੀ, ਕੋਟ ਵਾਲੇ ਫੌਜੀ ਤੋਂ ਲਾ ਕੇ। ਤੇ ਸਾਡੇ 2 ਸਾਲ ਸਾਡੇ ਵਿੱਚ ਲੰਮਾ ਸਮਾਂ ਖੇਡਿਆ। ਉਸ ਤੋਂ ਬਾਅਦ ਇਸ ਸੈਦੋ ਦੀ ਟੀਮ 'ਚ ਬਹੁਤ ਤਕੜਾ ਖੇਡਿਆ।
ਹਾਂਜੀ, ਤੁਸੀਂ ਜੀ ਲੱਖੀ ਬਰਾੜ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਸ਼ਮਸ਼ੇਰ ਧਾਲੀਵਾਲ ਖਾਈ। ਲੱਖੀ ਸਾਡੇ ਨਾਲ ਬਹੁਤ ਵਧੀਆ ਜੀ ਸਹਿਚਾਰ ਪਿੰਡ ਦੇ ਨਾਲ, ਖਾਈ ਪਿੰਡ ਦੇ ਵਿੱਚ 2 ਸਾਲ ਖੇਡਿਆ। ਤੇ ਪੁਰਾਣੀ ਗੱਲ ਹੈ ਮੇਰੇ ਕੋਲ, ਜਦੋਂ ਮੈਂ ਫੌਜ ਦੇ ਵਿੱਚੋਂ ਪੈਨਸ਼ਨ ਛੁੱਟੀ ਆਉਂਦਾ ਹੁੰਦਾ ਸੀ 2 ਮਹੀਨੇ, ਤੇ ਲੱਖੀ ਸਾਡਾ ਰੇਡਰ ਹੁੰਦਾ ਸੀ ਜੀ। ਬਹੁਤ ਹੀ ਉਮਦਾ ਖਿਡਾਰੀ ਸੀਗਾ ਤੇ ਅਸੀਂ ਉਹਦੀਆਂ ਵੀਡੀਓ ਦੇਖ ਦੇਖ ਹੁਣ ਯਾਦ ਵੀ ਕਰਦੇ ਹਾਂ ਉਹਨੂੰ ਤੇ ਸਾਰੇ ਇਲਾਕੇ ਨੂੰ ਪਤਾ ਬਹੁਤ ਤਕੜਾ ਖਿਡਾਰੀ ਸੀਗਾ।
ਲੱਖੀ ਬਰਾੜ ਕਬੱਡੀ ਖਿਡਾਰੀ ਜੋ ਪਿਛਲੇ ਦਿਨੀਂ ਸਦੀਵੀ ਵਿਛੋੜਾ ਦੇ ਗਏ ਸੀ ਤੇ ਉਹ ਅੰਤਮ ਅਰਦਾਸ ਤੇ ਪਹੁੰਚੇ ਨੇ, ਉਹਨਾਂ ਬਾਰੇ ਆਪਾਂ ਪੁੱਛਦੇ ਹਾਂ, ਉਹਦੇ ਕੀ ਵਿਚਾਰ ਨੇ ਲੱਖੀ ਦੇ ਜਾਣ ਬਾਰੇ। ਬਾਈ, ਬਹੁਤ ਦੁੱਖ ਹੋਇਆ ਹਿੰਮਤਪੁਰੇ।
ਹਾਂਜੀ ਬਾਈ, ਬਹੁਤ ਵੱਡਾ ਦੁੱਖ ਹੋਇਆ।
ਦੇ ਵਿੱਚ ਤਾਂ ਪਹਿਲਾਂ ਖੇਡਦਾ ਰਿਹਾ।
ਹਾਂਜੀ ਬਾਈ, ਸਾਡੇ ਨਾਲ ਖੇਡਦਾ ਰਿਹਾ ਸੈਦੋ ਦੀ ਟੀਮ ਦੀ, ਜਦੋਂ ਅਸੀਂ ਸ਼ੁਰੂਆਤ ਕੀਤੀ ਤੇ ਸਾਡੇ 'ਚ ਬਹੁਤ ਟਾਈਮ ਰਿਹਾ, ਸਾਡੇ ਪਰਿਵਾਰਕ ਹੀ ਰਿਲੇਸ਼ਨ ਰਹੇ ਇਹਨਾਂ ਨਾਲ ਸਾਰੀ ਸੈਦੋ ਦੀ ਟੀਮ ਦੇ। ਸਾਨੂੰ ਬਹੁਤ ਵੱਡਾ ਘਾਟਾ ਪਿਆ, ਸਾਡਾ ਬਹੁਤ ਵਧੀਆ ਪਿਆਰ ਸੀ ਇਹਦੇ ਨਾਲ। ਤੇ ਬਾਈ ਅਸੀਂ ਬਹੁਤ ਦੁੱਖ ਦੀ ਘੜੀ 'ਚ ਸਾਰੇ ਜਾਣੇ ਆਏ ਆ। ਸਾਡੀ ਟੀਮ ਬਾਹਰ ਵੀ ਬੈਠਾ, ਸਾਡੇ ਮੱਖਣ ਵਰਗੇ, ਪਾਲੀ, ਗੋਗੀ, ਸਾਡੇ ਸਾਰੇ ਬੰਦਿਆਂ ਨੂੰ ਬਹੁਤ ਦੁੱਖ ਦੀ ਘੜੀ 'ਚ ਅਸੀਂ ਇੱਥੇ ਹਾਜ਼ਰ ਹੋਏ ਆ। ਇਹ ਘਾਟਾ ਪੂਰਾ ਨਹੀਂ ਹੋਣ ਵਾਲਾ।
ਬਾਈ, ਸੈਦੋ ਦੀ ਟੀਮ ਦੇ ਵਿੱਚ ਬਹੁਤ ਲੰਬਾ ਟਾਈਮ ਖੇਡਿਆ।
ਹਾਂਜੀ ਬਾਈ, ਬਹੁਤ ਲੰਮਾ ਟਾਈਮ ਖੇਡੇ ਆ, ਬਹੁਤ ਵਧੀਆ ਰਹੇ ਆ। ਸਾਡੀ ਟੀਮ ਬਾਈ ਸ਼ੁਰੂਆਤ ਇਹਨੇ ਕਰੀ ਸੀ ਸਾਡੀ ਟੀਮ ਦੀ। ਸਾਡੇ ਕੋਲੇ ਰੇਡਰ ਨਹੀਂ ਹੁੰਦਾ ਸੀਗਾ, ਰੇਡਰ ਦੀ ਕਮੀ ਸੀ ਸਾਡੇ ਕੋਲੇ। ਲੀਲਾ ਰੇਡਰ ਸਾਡਾ ਬਾਅਦ ਚ ਆਇਆ। ਪਹਿਲਾਂ ਬਾਈ ਇਹ ਜਾਣੀ ਕਿ ਸਾਡੇ ਤੇ ਸ਼ੁਰੂਆਤ ਇਹਦੇ ਤੇ ਖੇਡਿਆ। ਜੇ ਸਾਡੇ ਪਲੇਅਰਾਂ ਦੇ ਪੈਰ ਲੱਗੇ ਤਾਂ ਲੱਖੀ ਵੱਲੋਂ ਲੱਗੇ ਆ ਜੀ। ਹਾਂਜੀ, ਹਾਂਜੀ ਬਾਈ, ਬਹੁਤ ਵਧੀਆ ਖਿਡਾਰੀ ਸੀ, ਬਹੁਤ ਵਧੀਆ ਇਨਸਾਨ ਸੀ, ਹੱਸਮੁਖ ਸੁਭਾਅ ਸੀ ਬਾਈ, ਬਹੁਤ ਵਧੀਆ ਬੰਦਾ ਸੀ।
ਲੱਖੀ ਬਰਾੜ ਦੀ ਅੰਤਮ ਅਰਦਾਸ ਤੇ ਬਾਜਾ ਮੱਲਣ, ਜੋ ਹਿੰਮਤਪੁਰੇ ਆਪਣੀ ਕਬੱਡੀ ਖੇਡਦਾ ਰਿਹਾ, 62 ਕਿਲੋ ਵੀ ਬਹੁਤ ਖੇਡਿਆ।
ਬਾਈ, ਸਾਡਾ ਵੱਡਾ ਭਰਾ ਸੀ, ਸਾਨੂੰ ਬਹੁਤ ਜ਼ਿਆਦਾ ਇਹ ਦੁੱਖ ਹੋਇਆ ਇਹਦੀ ਮੌਤ ਦਾ। ਤੇ ਸਾਨੂੰ ਬਹੁਤ ਸਹਿਯੋਗ ਸੀ ਭਰਾ ਨਾਲ। ਮੈਂ ਤਾਂ ਇਹਨਾਂ ਨਾਲ ਖੇਡਿਆ ਵੀ ਆ, ਸੀਨੀਅਰ ਸੀ ਭਰਾ, ਬਹੁਤ ਵਧੀਆ ਇਨਸਾਨ ਸੀਗਾ ਤੇ ਸਾਨੂੰ ਇਹਦੀ ਮੌਤ ਦਾ ਬਹੁਤ ਜ਼ਿਆਦਾ
ਤੇ ਬਾਈ, ਲੱਖੀ ਬਰਾੜ ਦਾ ਸੁਭਾਅ ਕਿਹੋ ਜਿਹਾ ਸੀਗਾ?
ਬੜਾ ਵਧੀਆ ਸੁਭਾਅ ਸੀ ਬਾਈ, ਹੱਸਮੁਖ। ਮੈਂ ਤਾਂ 3-4 ਸਾਲ ਰਿਹਾ, ਲੱਖੀ ਕੋਲੇ ਵੀ ਰਹਿੰਦਾ ਰਿਹਾ ਘਰੇ, ਤੇ ਵਧੀਆ ਸੁਭਾਅ ਸੀ, ਵਧੀਆ ਇਨਸਾਨ ਸੀ, ਵਧੀਆ ਸੁਭਾਅ ਦੇ ਮਾਲਕ ਸੀ।
ਕਿਉਂਕਿ ਜਿਹੜੀ ਨੌਜਵਾਨ ਪੀੜ੍ਹੀ ਸੀ ਅੱਜ ਦੀ, ਤੇ ਉਹਨਾਂ ਦਾ ਇੱਕ ਮੈਂ ਕਹਿੰਦਾ ਕੋਚ ਹੀ ਸੀਗਾ ਹਿੰਮਤਪੁਰੇ, ਬਹੁਤ ਸਾਰੇ ਜਿਹੜੇ ਕੈਂਪ ਲਗਾਉਂਦਾ ਰਿਹਾ ਉਹ।
ਹੱਸਮੁਖ ਸੀ ਜਾਣੀ। ਹਾਂ, ਪਿੰਡ 'ਚ ਬਹੁਤ ਵਧੀਆ ਪਲੇਅਰ, ਬਹੁਤ ਪਲੇਅਰ ਉਠਾਏ ਨੇ, ਗੁੱਗੂ ਵਰਗੇ, ਪ੍ਰਗਟ ਵਰਗੇ ਸਾਰੇ ਵੀ ਲੱਖੀ ਦੀ ਬਦੌਲਤ ਹੀ ਸੀ।
ਤੇ ਹਿੰਮਤਪੁਰੇ ਨੂੰ ਬਹੁਤ ਵੱਡਾ ਘਾਟਾ ਪਿਆ ਜਿਵੇਂ।
ਹਾਂ, ਬਹੁਤ ਵੱਡਾ ਘਾਟਾ, ਹਾਂ, ਪਿੰਡ ਦੀ ਟੀਮ ਨੂੰ ਵੀ ਤੇ ਪਿੰਡ ਨੂੰ ਵੀ।
ਬਹੁਤ ਵਧੀਆ ਇਨਸਾਨ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਕਬੱਡੀ ਖਿਡਾਰੀ ਲੱਖੀ ਹਿੰਮਤਪੁਰਾ ਜੋ ਸਦੀਵੀ ਵਿਛੋੜਾ ਦੇ ਗਏ ਸੀ ਤੇ ਉਹਨਾਂ ਦੀ ਅੱਜ ਅੰਤਮ ਅਰਦਾਸ ਦੇ ਵਿੱਚ ਪਹੁੰਚੀ ਹੋਈ ਸੰਗਤ ਦਾ ਆਪਣੇ ਸਰਪੰਚ ਜੋਸ਼ੀ ਸਾਹਿਬ ਜੀ ਧੰਨਵਾਦ ਕਰਨਗੇ। ਤੇ ਸਰਪੰਚ ਸਾਹਿਬ ਜੀ, ਆਪਣੇ ਹਿੰਮਤਪੁਰੇ ਜੋ ਲੱਖੀ ਕਬੱਡੀ ਖਿਡਾਰੀ ਸੀ, ਸਦੀਵੀ ਵਿਛੋੜਾ ਦੇ ਗਏ ਤੇ ਹਿੰਮਤਪੁਰੇ ਨੂੰ ਮੈਂ ਕਹਿੰਦਾ ਬਹੁਤ ਵੱਡਾ ਘਾਟਾ ਪਿਆ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਬਹੁਤ ਜਿਹੜੀ ਮੰਦਭਾਗੀ ਇਹ ਘਟਨਾ ਹੋਈ ਸੀਗੀ, ਇਹਦੇ ਨਾਲ ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਜਿਹੜਾ ਘਾਟਾ ਪਿਆ ਏ, ਕਿਉਂਕਿ ਛੋਟੀਆਂ ਛੋਟੀਆਂ ਦੋ ਬੱਚੀਆਂ ਦਾ ਪਿਓ ਸਦਾ ਲਈ ਉਹਨਾਂ ਕੋਲੋਂ ਚਲਾ ਗਿਆ ਤੇ ਪਿੱਛੇ ਆਪਣੀ ਜਿਹੜੀ ਵਾਈਫ ਨੂੰ ਵੀ ਇਕੱਲਿਆਂ ਨੂੰ ਛੱਡ ਕੇ ਚਲਾ ਗਿਆ। ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉਹਦੇ ਨਾਲ ਨਾਲ ਮੈਂ ਸਮਝਦਾ ਵੀ ਪਿੰਡ ਹਿੰਮਤਪੁਰੇ ਨੂੰ ਤੇ ਸਮੁੱਚੇ ਕਬੱਡੀ ਜਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਕਿਉਂਕਿ ਲਖਵੀਰ ਲੱਖੀ ਇੱਕ ਇਹੋ ਜਿਹੀ ਸ਼ਖਸੀਅਤ ਸੀ ਜਿਹੜੇ ਬੇਸ਼ੱਕ ਉਹ ਹਿੰਮਤਪੁਰੇ ਦੀ ਨੌਜਵਾਨੀ ਦੀ ਗੱਲ ਆ, ਚਾਹੇ ਵੱਖ-ਵੱਖ ਪਿੰਡਾਂ ਦੀ ਗੱਲ ਆ, ਜਿਹੜੇ ਬੰਦੇ ਗਰਾਊਂਡ ਨਾਲ ਜੁੜੇ ਹੋਏ ਸੀ ਉਹ ਭਲੀ ਭਾਂਤ ਲੱਖੀ ਨੂੰ ਜਾਣਦੇ ਸੀ ਵੀ ਲੱਖੀ ਦੀ ਸਪੋਰਟਸ ਨੂੰ ਦੇਣ ਕੀ ਆ, ਲੱਖੀ ਦੀ ਕਬੱਡੀ ਨੂੰ ਦੇਣ ਕੀ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਲੱਖੀ ਇਕੱਲਾ ਕਬੱਡੀ ਦਾ ਪਲੇਅਰ ਹੀ ਨਹੀਂ ਸੀਗਾ, ਕਿਉਂਕਿ ਜੇ ਹਿੰਮਤਪੁਰੇ ਦੀ ਗੱਲ ਕਰੀਏ ਤਾਂ ਇੱਕ ਉਹ ਵੀ ਟਾਈਮ ਸੀ, ਇੱਕ ਉਹ ਵੀ ਸਮਾਂ ਸੀ ਜਿਹੜਾ ਅੱਜ ਬਹੁਤ ਸੋਹਣਾ ਜਿਹੜਾ ਗਰਾਊਂਡ ਬਣਿਆ ਵਾ, ਜਿਹਦੇ ਵਿੱਚ ਲਾਈਟਾਂ ਵਗੈਰਾ, ਇੰਟਰਲੋਕ ਵਗੈਰਾ ਜਾਂ ਵੱਖ-ਵੱਖ ਖੇਡਾਂ ਦੇ ਜਿਹੜੇ ਉੱਥੇ ਫੁੱਟਬਾਲ ਦਾ ਚਾਹੇ ਵਾਲੀਬਾਲ ਦਾ ਜਿਹੜਾ ਗਰਾਊਂਡ ਬਣਿਆ ਵਾ, ਉਹਦੇ ਵਿੱਚ ਲੱਖੀ ਦੀ ਇੱਕ ਬਹੁਤ ਵੱਡੀ ਘਾਲਣਾ ਸੀ। ਕਿਉਂਕਿ ਇੱਕ ਟਾਈਮ ਸੀ, ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀਗਾ ਵੀ ਕਿਸੇ ਸਮੇਂ ਦੇ ਵਿੱਚ ਅੱਜ ਤੋਂ ਕਾਫੀ ਲੰਮਾ ਸਮਾਂ ਪਹਿਲਾਂ ਉਹ ਗਰਾਊਂਡ ਦੇ ਨਾਲ ਦਾਣਾ ਮੰਡੀ ਲੱਗਦੀ ਆ ਤੇ ਉਹ ਗਰਾਊਂਡ ਜਿੱਥੇ ਹੁਣ ਅਸੀਂ ਖੇਡਦੇ ਆ, ਉਹ ਗਰਾਊਂਡ ਨੂੰ ਵੀ ਦਾਣਾ ਮੰਡੀ ਦੇ ਵਿੱਚ ਤਬਦੀਲ ਕਰ ਰਹੇ ਸੀ, ਉਹਦੇ ਵਿੱਚ ਵੀ ਖੜੌਂਚਾ ਲਾ ਰਹੇ ਸੀ। ਤੇ ਅਸੀਂ ਛੋਟੇ ਛੋਟੇ ਸੀ, ਕਿਉਂਕਿ ਲੱਖੀ ਸਾਡਾ ਉਸਤਾਦ ਵੀ ਸੀਗਾ, ਜਿੰਨਾ ਕੁ ਅਸੀਂ ਗਰਾਊਂਡ ਦੇ ਵਿੱਚ ਜਾਂਦੇ ਸੀ, ਅਸੀਂ ਦੇਖਦੇ ਸੀ, ਤਾਂ ਲੱਖੀ ਨੇ ਉੱਥੇ ਇੱਕ ਲੱਤ ਦੇ ਉੱਤੇ ਖੜ੍ਹ ਕੇ ਉਸ ਗੱਲ ਦਾ ਜਿਹੜਾ ਵਿਰੋਧ ਕੀਤਾ, ਕਿਉਂਕਿ ਉਹ ਆਉਣ ਵਾਲੇ ਬੱਚਿਆਂ ਦਾ ਹਿੰਮਤਪੁਰੇ ਦਾ ਭਵਿੱਖ ਦੇਖਦਾ ਸੀਗਾ ਵੀ ਜੇ ਹਿੰਮਤਪੁਰੇ ਦੇ ਵਿੱਚ ਖੇਡਣ ਦੇ ਲਈ ਥਾਂ ਹੀ ਨਾ ਹੋਈ, ਜੇ ਗਰਾਊਂਡ ਹੀ ਤੁਸੀਂ ਅੱਜ ਦਾਣਾ ਮੰਡੀ ਦੇ ਵਿੱਚ ਤਬਦੀਲ ਕਰਤਾ ਤੇ ਇੱਥੋਂ ਦੇ ਨੌਜਵਾਨ ਖੇਡਾਂ ਦੇ ਵਿੱਚ ਮੱਲਾਂ ਕਿਵੇਂ ਮਾਰਨਗੇ। ਉਪਰੰਤ ਗਰਾਊਂਡ ਅੱਜ ਹਰਿਆ ਭਰਿਆ ਪੂਰਾ, ਇਹ ਸਿਰਫ ਇੱਕ ਲੱਖੀ ਦੀ ਬਦੌਲਤ ਆ। ਤੇ ਗਰਾਊਂਡ ਦੇ ਵਿੱਚ ਲੱਖੀ ਨੇ ਇਹ ਨਹੀਂ ਇਕੱਲਾ ਕਬੱਡੀ ਨੂੰ, ਲੱਖੀ ਨੇ ਹਰ ਵਰਗ ਦੇ ਵਿੱਚ, ਚਾਹੇ ਉਹ ਵਾਲੀਬਾਲ ਦੀ ਗੱਲ ਹੋਵੇ, ਬੰਟੀ ਸਾਡਾ ਭਰਾ ਏ, ਗੋਕੇ ਹੁਣੇ, ਹੋਰ ਸਾਰੇ ਜਿਹੜੇ ਸੀਨੀਅਰ ਪਲੇਅਰ ਸੀਗੇ ਵਾਲੀਬਾਲ ਦੇ, ਉਹ ਵੀ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਆ। ਚਾਹੇ ਕ੍ਰਿਕਟ ਖੇਡਦੇ ਨੇ ਮੁੰਡੇ ਨੌਜਵਾਨ ਆ, ਉਹ ਵੀ ਚੰਗੀ ਤਰ੍ਹਾਂ ਜਾਣਦੇ ਆ। ਫੁੱਟਬਾਲ ਦੀ ਵੀ ਨਵੀਂ ਪਨੀਰੀ ਪਿੰਡ ਦੇ ਵਿੱਚ ਖੇਡਦੀ ਆ ਤੇ ਸਾਰੇ ਇਸ ਗੱਲ ਤੋਂ ਜਾਣੂ ਆ ਵੀ ਲੱਖੀ ਦਾ ਕਰਕੇ ਜਿਹੜਾ ਇਹ ਗਰਾਊਂਡ ਬਚਿਆ ਰਿਹਾ ਤੇ ਉਹਦਾ ਕਰਕੇ ਹੀ ਅੱਜ ਜਿਹੜਾ ਪਿੰਡ ਦਾ ਜਿਹੜਾ ਨਾਂ ਏ, ਜੇ ਕਿਤੇ ਕਬੱਡੀ ਦੀ ਗੱਲ ਚੱਲਦੀ ਆ ਤਾਂ ਹਿੰਮਤਪੁਰੇ ਦਾ ਨਾਮ ਹੈ ਇੱਕ ਨੰਬਰ ਤੇ ਆਉਂਦਾ ਏ। ਆ ਮੇਰੇ ਨਾਲ ਦੀਪ, ਗੱਗੂ ਖੜ੍ਹੇ ਆ, ਇਹਨਾਂ ਤੋਂ ਇਲਾਵਾ ਜਿਹੜੇ ਵਜਨੀ ਕਬੱਡੀ ਦੇ ਮੁੰਡੇ ਭਿੰਦੀ, ਸਿਕੰਦਰ, ਪ੍ਰਗਟ ਕੈਨੇਡਾ ਦੇ ਵਿੱਚ ਰਹਿੰਦਾ ਏ, ਵਿੱਕੀ ਹੁਣੇ ਤੇ ਹੋਰ ਕਬੱਡੀ ਦੇ ਅਨੇਕਾਂ ਹੀ ਜਿਹੜੇ ਪਿੰਡ ਹਿੰਮਤਪੁਰ ਤੋਂ ਹਰਦੀਪ, ਕਾਕੇ ਹੁਣੇ, ਸੇਵਕ ਹੁਣੇ ਜਿਹੜੇ ਪਲੇਅਰ ਉੱਠਿਆ, ਸਾਰੀ ਲੱਖੀ ਦੀ ਬਦੌਲਤ ਸੀ।
ਤੇ ਲੱਖੀ ਕੁਝ ਟਾਈਮ ਪਹਿਲਾਂ ਵੀ ਆਪਣਾ ਕਬੱਡੀ ਤੋਂ ਸੰਨਿਆਸ ਲੈ ਲਿਆ ਸੀ ਉਹਨਾਂ ਨੇ, ਤਾਂ ਫਿਰ ਵੀ ਉਹਦੀ ਜਿਹੜੀ ਰੂਹ ਆਪਣੀ ਗਰਾਊਂਡ 'ਚ ਹੀ ਭੜਕਦੀ ਸੀ, ਕਿਉਂਕਿ ਬਹੁਤ ਸਾਰੇ ਮੁੰਡੇ ਜਿਹੜੇ ਉਹਨੇ ਇਸ ਕਬੱਡੀ ਦੀ ਲਾਈਨ ਦੇ ਵਿੱਚ ਪਾਏ ਹੈ ਨਾ। ਹੁਣ ਵੀ ਜਾਣੀ ਕਿ ਕਬੱਡੀ ਦੇ ਨਾਲ ਪੂਰਾ ਮੋਹ ਸੀਗਾ ਉਹਦਾ।
ਬਿਲਕੁਲ ਤੁਹਾਡੀ ਗੱਲ ਦਰੁਸਤ ਆ, ਮੈਂ ਉਹਦੇ ਵਿੱਚ ਵਾਧਾ ਕਰਦਾ ਵੀ ਲੱਖੀ ਨੇ ਆਪ ਜਿੰਨੀ ਕਬੱਡੀ ਖੇਡੀ ਪੂਰੀ ਟੌਪ ਖੇਡੀ ਆ ਉਹਨੇ। ਉਪਰੰਤ ਜਦੋਂ ਉਹਦੇ ਸੱਟ ਲੱਗਣੇ ਕਰਕੇ ਉਹ ਰਿਟਾਇਰ ਹੋਇਆ ਕਬੱਡੀ ਦੇ ਵਿੱਚੋਂ, ਕਿਉਂਕਿ ਜਦੋਂ ਇੰਜਰੀ ਹੋ ਗਈ ਗੋਡੇ ਦੇ ਵਿੱਚ ਫਿਰ ਉਹ ਖੇਡਣ ਤੋਂ ਅਸਮਰੱਥ ਸੀਗਾ। ਉਪਰੰਤ ਉਹਨੇ ਲਾਗੇ ਜਿਹੜੇ ਵੀ ਪਿੰਡ ਆ, ਚਾਹੇ ਸੈਦੋਕਿਆਂ ਦੀ ਗੱਲ ਹੋਵੇ, ਚਾਹੇ ਖਾਈ ਪਿੰਡ ਦੀ ਗੱਲ ਹੋਵੇ, ਚਾਹੇ ਧੂਰਕੋਟ ਰਣਸੀਂਹ ਦੀ ਗੱਲ ਹੋਵੇ, ਚਾਹੇ ਗਹਿਣਾ ਪਿੰਡ ਦੀ ਗੱਲ ਹੋਵੇ, ਉੱਥੇ ਉਹਨੇ ਐਜ਼ ਏ ਕੋਚ ਉੱਥੇ ਜਾ ਕੇ ਜਿਹੜੀ ਹੈਗੀ ਆ ਪਲੇਅਰਾਂ ਨੂੰ ਟ੍ਰੇਨਿੰਗ ਦਿੱਤੀ ਤੇ ਉਹ ਪਲੇਅਰ ਜਿਹੜੇ ਜਿਨ੍ਹਾਂ ਨੇ ਲੱਖੀ ਤੋਂ ਟ੍ਰੇਨਿੰਗ ਲਈ ਤੇ ਉਹ ਅੱਵਲ ਦਰਜੇ ਦੇ ਉੱਤੇ ਅੱਜ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਉਹ ਵੈਲ ਸੈਟਲ ਨੇ। ਉਹਨਾਂ ਨੇ ਵੀ ਬੜਾ ਅਫਸੋਸ ਜ਼ਾਹਿਰ ਕੀਤਾ ਇਸ ਗੱਲ ਤੇ ਜਦੋਂ ਉਹਨਾਂ ਦੇ ਕਾਲਾਂ ਆਈਆਂ, ਫੋਨ ਆਏ ਸਾਨੂੰ ਉਹਨਾਂ ਦੇ ਵੀ ਯਾਰ ਵੀ ਲੱਖੀ ਦਾ ਹਜੇ ਜਾਣ ਦਾ ਟਾਈਮ ਨਹੀਂ ਸੀਗਾ, ਪਰ ਉਹ ਜੋ ਪਰਮਾਤਮਾ ਨੂੰ ਚੰਗਾ, ਬਹੁਤ ਜਲਦ ਜਿਹੜਾ ਥੋੜ੍ਹੇ ਸਮੇਂ ਦੇ ਵਿੱਚ ਹੀ ਸਾਨੂੰ ਉਹ ਜਿਹੜਾ ਸਦੀਵੀ ਵਿਛੋੜਾ ਦੇ ਗਿਆ।
ਜਿਵੇਂ ਹਰੇਕ ਗਰਮੀ ਦੇ ਸੀਜ਼ਨ ਦੇ ਵਿੱਚ ਮੈਂ ਕਹਿੰਦਾ ਹਰੇਕ ਵਾਰ ਉਹ ਉਹਦਾ ਕਬੱਡੀ ਕੈਂਪ ਲਾਉਂਦੇ ਸੀ, ਜਿਹਦੇ ਨਾਲ ਚਲੋ ਨੌਜਵਾਨੀ ਕਬੱਡੀ ਨਾਲ ਵੀ ਜੁੜਦੀ ਹੈ ਤੇ ਹੋਰ ਗੇਮਾਂ ਨਾਲ ਵੀ ਜੁੜਦੀ ਹੈ ਨਾ, ਤੇ ਉਹ ਆਪਾਂ ਨੂੰ ਹਰੇਕ ਵਾਰ ਘਾਟ ਮਹਿਸੂਸ ਹੋਏਗੀ ਉਹਦੀ।
ਬਿਲਕੁਲ ਤੁਹਾਡੀ ਗੱਲ ਠੀਕ ਆ ਡਾਕਟਰ ਸਾਹਿਬ। ਮੈਨੂੰ ਯਾਦ ਆ ਬਈ ਸੰਨ 2000 2001 ਦੇ ਵਿੱਚ, ਉਸ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਮਾਸਟਰ ਗੁਰਬਖਸ਼ ਸਿੰਘ ਜੀ ਹੁਣੇ ਪਿੰਡ ਦੇ ਵਿੱਚ ਦਸ਼ਮੇਸ਼ ਸਪੋਰਟਸ ਕਲੱਬ ਦੇ ਨਾਂ ਤੇ ਇੱਕ ਕਲੱਬ ਬਣੀ ਹੁੰਦੀ ਸੀ ਤੇ ਉਹ ਟੂਰਨਾਮੈਂਟ ਵਗੈਰਾ ਕਰਾਉਂਦੇ ਸੀ। ਉਪਰੰਤ ਮਾਸਟਰ ਜੀ ਨੂੰ ਜਿਹੜਾ ਬਾਹਰ ਵਿਦੇਸ਼ ਜਾਣਾ ਪੈ ਗਿਆ ਉਹਨਾਂ ਟਾਈਮਾਂ ਦੇ ਵਿੱਚ 2002-3 ਦੇ ਵਿੱਚ, ਫਿਰ ਜਿਹੜੀ ਉਹ ਕਮਾਂਡ ਆ ਉਹ ਲਖਵੀਰ ਲੱਖੀ ਦੇ ਹੱਥ ਦੇ ਵਿੱਚ ਆ ਗਈ। ਫਿਰ ਉੱਥੇ ਜਿਹੜੀ ਕਲੱਬ ਬਣੀ, ਸਾਡੇ ਬਹੁਤ ਸਤਿਕਾਰਯੋਗ ਜਿਹੜਾ ਸਾਡਾ ਨਾਮਧਾਰੀ ਡੇਰਾ ਅਹਿਮਦਪੁਰੇ ਬਾਬਾ ਕਰਮ ਸਿੰਘ ਜੀ ਦੇ ਨਾਂ ਦੇ ਉੱਤੇ ਸਪੋਰਟਸ ਕਲੱਬ ਜਿਹੜੀ ਰਜਿਸਟਰਡ ਆ ਸੀ, ਆਪਦੇ ਹੱਥੀਂ ਰਜਿਸਟਰਡ ਕਰਾਈ ਉਹ। ਤੇ ਨਿਰੰਤਰ ਲੱਖੀ ਜਿਹੜਾ 2002 ਤੋਂ ਲੈ ਕੇ ਹੁਣ ਤੱਕ ਜਿਹੜੀ ਉਹ ਕਲੱਬ ਦਾ ਇਹ ਵੀ ਇੱਕ ਰਿਕਾਰਡ ਆ ਆਪਣੇ ਆਪ ਦੇ ਵਿੱਚ, ਜਦੋਂ ਦੀ ਕਲੱਬ ਬਣੀ ਹੁਣ ਤੱਕ ਲਖਵੀਰ ਲੱਖੀ ਉਹਦਾ ਪ੍ਰਧਾਨ ਰਿਹਾ ਏ ਤੇ ਸਾਰਿਆਂ ਨੂੰ ਜਿਹੜਾ ਉਹ ਬਣਦਾ ਸਨਮਾਨ ਕਲੱਬ ਦੇ ਵਿੱਚ ਦਿੰਦਾ ਸੀ। ਤੇ ਅੱਜ ਤੱਕ ਕਦੇ ਵੀ ਕਿਸੇ ਨੇ ਉਂਗਲ ਨਹੀਂ ਚੱਕੀ ਵੀ ਕਲੱਬ ਦਾ ਪ੍ਰਧਾਨ ਬਦਲੇ ਨਹੀਂ। ਆਪਾਂ ਦੇਖਦੇ ਹਾਂ ਵੀ ਇੱਕ ਦੋ ਟੂਰਨਾਮੈਂਟ ਹੁੰਦੇ ਆ, ਬਾਅਦ ਦੇ ਵਿੱਚ ਆਪਸੀ ਮਤਭੇਦ ਹੋ ਜਾਂਦੇ ਆ, ਬੰਦੇ ਕਹਿੰਦੇ ਯਾਰ ਪ੍ਰਧਾਨ ਬਦਲੋ, ਆਹ ਕਰੋ, ਉਹ ਕਰੋ, ਪਰ ਲੱਖੀ ਦੇ ਵਿੱਚ ਬੜਾ ਵੱਡਾ ਗੁਣ ਸੀਗਾ। ਲੱਖੀ ਸਾਰਿਆਂ ਨੂੰ, ਚਾਹੇ ਉਹ ਛੋਟੇ ਜੂਨੀਅਰ ਪਲੇਅਰ ਸੀ ਚਾਹੇ ਵੱਡੇ ਸੀਨੀਅਰ ਪਲੇਅਰ ਸੀਗੇ, ਸਾਰਿਆਂ ਨੂੰ ਨਾਲ ਲੈ ਕੇ ਹਰੇਕ ਦੀ ਗੱਲ ਸੁਣ ਕੇ ਜਿਹੜਾ ਉਹਨੇ ਬੜੀ ਵਧੀਆ ਕਲੱਬ ਦੀ ਜਿਹੜੀ ਉਹਨੇ ਪ੍ਰਧਾਨਗੀ ਕੀਤੀ। ਤੇ ਮੈਂ ਲਾਸਟ ਦੇ ਵਿੱਚ ਤੁਹਾਨੂੰ ਇੱਕ ਉਹਦੀ ਇੱਕ ਹੋਰ ਖੂਬੀ ਦੱਸਣੀ ਚਾਹੁੰਦਾ ਏ। ਮੈਨੂੰ ਯਾਦ ਆ ਉਹ ਟਾਈਮ, ਅੱਜ ਭੋਗ ਦੇ ਉੱਤੇ ਜਿਹੜਾ ਉਹ ਕਬੱਡੀ ਦਾ ਪਲੇਅਰ ਵੈਲੀ ਬਰਨਾਲੇ ਤੋਂ ਉਹ ਵੀ ਪਹੁੰਚਿਆ ਹੋਇਆ। ਮੈਂ ਉਹ ਸਮਾਂ ਮੈਨੂੰ ਯਾਦ ਕਰਕੇ ਬੜਾ ਦੁੱਖ ਹੁੰਦਾ ਵੀ ਇਹ ਇਹੋ ਜਿਹੀਆਂ ਚੀਜ਼ਾਂ ਪਿੰਡ ਲਈ, ਆਪਦੇ ਨੌਜਵਾਨਾਂ ਲਈ ਬਹੁਤ ਘੱਟ ਗਿਣਤੀ ਦੇ ਬੰਦੇ ਹੀ ਕਰਦੇ ਆ। ਲੱਖੀ ਦੀ ਉਦੋਂ ਉਂਗਲ ਖੜ੍ਹੀ ਹੁੰਦੀ ਸੀ ਕਬੱਡੀ ਦੇ ਵਿੱਚ, ਲੱਖੀ ਯਾਨੀ ਕਿ ਇਲਾਕੇ ਦੇ ਵਿੱਚ ਲੱਖੀ ਲੱਖੀ ਪਈ ਹੁੰਦੀ ਸੀ। ਉਹਨਾਂ ਸਮਿਆਂ ਦੇ ਵਿੱਚ ਜਿਹੜੇ ਪੂਰੇ ਤਕੜੇ ਸਟਾਪਰ ਜਿਹੜੇ ਹੁੰਦੇ ਸੀ, ਚਾਹੇ ਉਹ ਫੌਜੀ ਰੌਂਤਾ ਹੋਵੇ, ਚਾਹੇ ਉਹ ਫੌਜੀ ਕੁਰੜ ਛਾਪੇ ਦਾ ਹੋਵੇ, ਚਾਹੇ ਉਹ ਬਬਲੀ ਚੜਿੱਕ ਦਾ ਹੋਵੇ, ਲੱਖੀ ਨੂੰ ਮੈਂ ਆਪਦੇ ਅੱਖੀਂ ਤੇ ਆਪਦੀ ਕੰਨੀਂ ਸੁਣਿਆ ਵੀ ਜਿਹੜੀ ਟੀਮ ਦੇ ਵਿੱਚ ਖੇਡਦਾ ਹੁੰਦਾ ਸੀ ਤੇ ਇੱਕੋ ਗੱਲ ਕਹਿੰਦਾ ਹੁੰਦਾ ਸੀਗਾ ਵੀ ਨਾ ਆਪਣੀ ਟੀਮ ਨੂੰ ਕਹਿੰਦਾ ਸੀ ਵੀ ਤੁਸੀਂ ਦੋ ਜੱਫੇ ਲਾ ਦਿਓ। ਐਡੇ ਐਡੇ ਤਕੜੇ ਪਲੇਅਰਾਂ ਤੋਂ ਵੀ ਇੰਨੇ ਹੌਸਲੇ ਦੇ ਨਾਲ, ਇੰਨੇ ਜੋਸ਼ ਦੇ ਨਾਲ, ਇੰਨੀ ਦਲੇਰੀ ਦੇ ਨਾਲ ਉਹਨਾਂ ਦੇ ਕਬੱਡੀ ਪਾਉਂਦਾ ਸੀ। ਤੇ ਸਭ ਤੋਂ ਵੱਡੀ ਗੱਲ, ਬਰਨਾਲੇ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਸ਼ਹੀਦ ਭਗਤ ਸਿੰਘ ਜੀ ਦੇ ਨਾਂ ਦੇ ਉੱਤੇ ਇੱਕ ਕਲੱਬ ਬਣੀ ਸੀ। ਉਦੋਂ ਲਿਮਟਿਡ ਜਿਹੀਆਂ ਕਲੱਬਾਂ ਹੁੰਦੀਆਂ ਸੀ, ਅੱਜ ਕੱਲ੍ਹ ਤਾਂ ਹੁਣ ਮੈਂ ਕਹਿੰਦਾ ਵੀ ਬਹੁਤ ਗਿਣਤੀ ਦੇ ਵਿੱਚ ਕਲੱਬਾਂ ਨੇ। ਉਹਨਾਂ ਨੇ ਲੱਖੀ ਨੂੰ ਅਪਰੋਚ ਕੀਤਾ ਵੀ ਤੁਸੀਂ ਸਾਡੀ ਟੀਮ ਦੇ ਵਿੱਚ ਖੇਡਣਾ, ਤੇ ਲੱਖੀ ਨੇ ਇੱਕ ਸ਼ਰਤ ਰੱਖੀ ਸੀ ਉੱਥੇ, ਜਿਹੜੀ ਮੈਂ ਆਪ ਗਵਾਹ ਖੁਦ ਉਸ ਚੀਜ਼ ਦਾ। ਲੱਖੀ ਕਹਿੰਦਾ ਵੀ ਜੇ ਮੇਰੇ ਪਿੰਡ ਦੇ ਸੱਤ ਪਲੇਅਰ ਮੇਰੇ ਨਾਲ ਖੇਡਣਗੇ, ਜੇ ਤਾਂ ਤੁਸੀਂ ਉਹਨਾਂ ਨੂੰ ਵੀ ਨਾਲ ਪ੍ਰਮੋਟ ਕਰੋਗੇ ਤਾਂ ਮੈਂ ਤੁਹਾਡੀ ਕਲੱਬ ਬੰਨੀਓਂ ਖੇਡੂੰਗਾ, ਅਦਰਵਾਈਜ਼ ਮੇਰਾ ਤੁਹਾਨੂੰ ਜਵਾਬ ਆ। ਤੇ ਉਹ ਕਲੱਬ ਦਾ ਤੁਸੀਂ ਰਿਕਾਰਡ ਚੈੱਕ ਕਰਾ ਲਿਓ, ਉਹਨਾਂ ਦੇ ਅੱਜ ਕਰਤਾ ਧਰਤਾ ਵੀ ਇੱਥੇ ਆਏ ਵੇ ਆ ਭੋਗ ਦੇ ਉੱਤੇ। ਉਹ ਫਿਰ ਉਸ ਟਾਈਮ ਲੱਖੀ ਨੇ ਆਪਦੇ ਨਾਲ ਗੁਰਦੀਪ ਸਿੱਧੂ ਜਿਹੜਾ ਕੈਨੇਡਾ ਰਹਿੰਦਾ ਏ, ਦੇਬੀ ਮੁੰਡਾ ਵਰਿਆਮੇ ਕਾ, ਉਹ ਇੰਗਲੈਂਡ ਰਹਿੰਦਾ ਏ, ਕੁਲਵੰਤ ਕਾਂਤਾ ਮੁੰਡਾ ਬਹਾਲੀ ਕਾ ਸਟਾਪਰ ਸੀਗਾ, ਤੇ ਮੰਦਰ ਲਿਆਤਾ ਸੀਗਾ, ਮੈਨੂੰ ਲੱਗਦਾ ਹੋਰ ਤਿੰਨ ਚਾਰ, ਪ੍ਰੀਤਮ ਬਰਾੜ ਭੱਟਾ ਕੈਨੇਡਾ ਰਹਿੰਦਾ, ਉਹ ਸੀਗਾ। ਉਹਨਾਂ ਸਾਰਿਆਂ ਨੂੰ ਨਾਲ ਲੈ ਕੇ, ਗੱਗੂ ਉਹਨਾਂ ਨੂੰ ਨਾਲ ਲੈ ਕੇ ਉਹਨੇ ਉਹ ਕਲੱਬ ਦੇ ਵਿੱਚ ਸ਼ਮੂਲੀਅਤ ਕੀਤੀ, ਜਿੱਥੇ ਆਪ ਤਕੜਾ ਖੇਡਿਆ ਤੇ ਆਪਦੇ ਪਿੰਡ ਦੇ ਮੁੰਡਿਆਂ ਨੂੰ ਵੀ ਜਿਹੜਾ ਉਹਨੇ ਨਾਲ ਤਕੜਾ ਕੀਤਾ। ਇਹ ਪਰਮਾਤਮਾ ਕਿਸੇ ਕਿਸੇ ਨੂੰ ਵੀ ਇਹ ਬਲ ਬਖਸ਼ਦਾ, ਕਿਸੇ ਕਿਸੇ ਦੇ ਸਿਰ ਤੇ ਜਿਹੜੀਆਂ ਜ਼ਿੰਮੇਵਾਰੀਆਂ ਸਿੱਟਦਾ। ਪਰ ਅੱਜ ਸਾਨੂੰ ਅਫਸੋਸ ਆ, ਸਾਡਾ ਭਰਾ ਆਪਦੀ ਜਿਹੜੀ ਆਪਦੀ ਲੋਕਾਂ ਦੀ ਲੜਾਈ ਸੀ, ਉਹ ਤਾਂ ਮੂਹਰੇ ਹੋ ਕੇ ਲੜਦਾ ਰਿਹਾ, ਉਹ ਆਪਦੇ ਲੋਕਾਂ ਦੀ, ਆਪਦੇ ਨਾਲ ਖੇਡਦੇ ਪਲੇਅਰਾਂ ਦੀ ਲੜਾਈ ਲੜਦਾ ਰਿਹਾ, ਪਰ ਆਪਦੀ ਨਿੱਜੀ ਜ਼ਿੰਦਗੀ ਦੀ ਜਿਹੜੀ ਉਹਦੀ ਲੜਾਈ ਸੀ, ਉਹ ਹੱਥ ਖੜ੍ਹੇ ਕਰਕੇ ਹਾਰ ਕੇ ਉਸ ਲੜਾਈ ਦੇ ਵਿੱਚੋਂ। ਸਾਨੂੰ ਅਫਸੋਸ ਆ, ਸਾਡਾ ਮਨ ਭਰਿਆ ਆਉਂਦਾ ਜਦੋਂ ਸਾਡੇ ਦਿਲ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਹਲੇ ਇਹ ਗੱਲ ਨਹੀਂ ਨਿਕਲ ਰਹੀ। ਆਪਦੀ ਜ਼ਿੰਦਗੀ ਦੀ ਜਿਹੜਾ ਲੜਾਈ ਉਹ ਹਾਰ ਕੇ ਤੇ ਜਿਹੜੀ ਹਜੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ, ਦੋ ਬੇਟੀਆਂ ਉਹਦੇ ਪਿੱਛੇ, ਉਹ ਮੈਂ ਸਮਝਦਾ ਵੀ ਕਲੱਬ ਦੇ ਸਿਰ ਤੇ, ਤੇ ਜਿਹੜੇ ਉਹਦੇ ਭਰਾ ਖੱਬੇ ਸੱਜੇ ਰਹਿੰਦੇ ਆ, ਉਹਨਾਂ ਦੇ ਮੋਢਿਆਂ ਤੇ ਸਿੱਟ ਕੇ ਬਹੁਤ ਜਲਦੀ ਉਹ ਯਾਨੀ ਕਿ ਸਾਨੂੰ ਧੋਖਾ ਦੇ ਕੇ ਉਹ ਚਲਾ ਗਿਆ।